ਇਹ ਤਸਵੀਰਾਂ ਦੱਸਦੀ ਕਿਸੇ ਦਰਿਆ ਜਾਂ ਤਲਾਬ ਦੀਆਂ ਨਹੀਂ, ਸਗੋਂ ਦੱਸਦੀ ਏ ਸ਼ਹਿਰ ਦੇ ਬੱਸ ਸਟੈਂਡ ਦੇ ਇਲਾਕੇ ਦੀਆਂ ਨੇ, ਅ, ਜੋ ਕਿ ਫਿਲਹਾਲ ਦੇ ਲਈ ਥੋੜੇ ਜਿਹੇ ਮੀਂਹ ਤੋਂ ਬਾਅਦ ਇੱਕ ਤਲਾਬ ਦਾ ਰੂਪ ਧਾਰ ਚੁੱਕਿਆ ਹੈ। ਆਸ-ਪਾਸ ਦੀਆਂ ਦੁਕਾਨਾਂ ਜਿਹੜੀਆਂ ਨੇ, ਉਹਨਾਂ ਦੀ ਦੁਕਾਨਦਾਰੀ ਬੰਦ ਹੋ ਚੁੱਕੀ ਹੈ ਤੇ ਲੋਕਾਂ ਦਾ ਲੰਘਣਾ ਟੱਪਣਾ ਤੱਕ ਬੰਦ ਹੋ ਚੁੱਕਿਆ ਹੈ। ਦੇਖ ਸਕਦੇ ਹੋ, ਬੱਸ ਸਟੈਂਡ ਦੇ ਬਾਹਰ ਮੇਨ ਬਾਜ਼ਾਰ ਵਾਲੀ ਸੜਕ ਤੇ ਲੋਕਾਂ ਦਾ ਅਤੇ ਕਾਰਾਂ ਮੋਟਰਸਾਈਕਲਾਂ ਦਾ ਲੰਘਣਾ ਜਿਹੜਾ ਹੈ ਮੁਸ਼ਕਿਲ ਹੋ ਰਿਹਾ। ਤਿੰਨ ਤੋਂ ਚਾਰ ਫੁੱਟ ਤੱਕ ਦਾ ਪਾਣੀ ਖੜਿਆ ਹੋਇਆ ਹੈ। ਤਸਵੀਰਾਂ ਤੁਸੀਂ ਸੰਗਰੂਰ ਦੇ ਵਿੱਚ ਅ, ਦੀਆਂ ਦੇਖ ਰਹੇ ਹੋ, ਜਿੱਥੇ ਬੱਸ ਸਟੈਂਡ ਦੇ ਬਾਹਰ ਮੇਨ ਬਾਜ਼ਾਰ ਵਾਲੀ ਸੜਕ ਦੇ ਉੱਤੇ ਤਿੰਨ ਤੋਂ ਚਾਰ ਫੁੱਟ ਤੱਕ ਪਾਣੀ ਜਮ੍ਹਾਂ ਹੋ ਚੁੱਕਿਆ ਹੈ। ਮੀਂਹ ਪੈਣ ਦੇ ਕਈ ਘੰਟਿਆਂ ਬਾਅਦ ਵੀ ਨਹੀਂ ਨਿਕਲਿਆ ਹੈ ਤੇ ਬਾਰਿਸ਼ ਦਾ ਪਾਣੀ ਮੁਸ਼ਕਿਲ ਵਿੱਚ ਫਸ ਰਹੇ ਜਿਹੜੇ ਲੋਕ ਨੇ, ਉਹ ਖੱਜਲ ਖੁਆਰ ਹੋ ਰਹੇ ਨੇ ਤੇ ਆਸ-ਪਾਸ ਦੇ ਦੁਕਾਨਦਾਰਾਂ ਦੀ ਦੁਕਾਨਦਾਰੀ ਤੱਕ ਬੰਦ ਹੋ ਚੁੱਕੀ ਹੈ। ਸੰਗਰੂਰ ਦਾ ਬੱਸ ਸਟੈਂਡ ਮੇਨ ਬਾਜ਼ਾਰ ਰੋਡ, ਜਦੋਂ ਵੀ ਥੋੜਾ ਮੀਂਹ ਪੈਂਦਾ ਹੈ ਤਾਂ ਇੱਥੇ ਪਾਣੀ ਦੀ ਬਲੋਕੇਜ ਹੋ ਜਾਂਦੀ ਹੈ, ਜਿਸ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ। ਤੁਸੀਂ ਵੀ ਦੱਸੋ, ਤੁਹਾਡੇ ਸ਼ਹਿਰ ਦੇ ਕਿਸ ਏਰੀਆ ਦੇ ਵਿੱਚ ਅਜਿਹੀ ਮੁਸ਼ਕਿਲ ਆਉਂਦੀ ਹੈ, ਤੁਹਾਨੂੰ ਖੱਜਲ ਖੁਆਰੀ ਹੁੰਦੀ ਹੈ? ਜ਼ਰੂਰ ਕਮੈਂਟ ਕਰਕੇ ਦੱਸੋ ਆਪਣਾ ਪਿੰਡ, ਸ਼ਹਿਰ ਜਾਂ ਇਲਾਕਾ ਜਿੱਥੇ ਤੁਹਾਨੂੰ ਅਜਿਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਅ, ਸਵੇਰ ਦੀ ਇਹ ਬਾਰਿਸ਼ ਹੋਈ ਹੈ ਤੇ ਤਿੰਨ ਚਾਰ ਘੰਟੇ ਨੇ ਜਿਹੜੇ ਬੀਤ ਚੁੱਕੇ ਨੇ, ਪਰ ਫਿਰ ਵੀ ਦੇਖੋ ਤੁਸੀਂ, ਜਿਹੜਾ ਪਾਣੀ ਹੈ ਬਹੁਤ ਨਜਾਇਜ਼ ਖੜਿਆ ਹੈ। ਰਾਹਗੀਰਾਂ ਨੂੰ ਲੰਘਣ ਦੀ ਵੀ ਸਮੱਸਿਆ ਆ ਰਹੀ ਹੈ ਤੇ ਜਿਹੜਾ ਬੱਸ ਸਟੈਂਡ ਦੇ ਬਾਹਰ ਹੈ, ਨਿਕਲਣਾ ਵੀ ਮੁਸ਼ਕਿਲ ਹੋ ਰਿਹਾ ਹੈ। ਦੁਕਾਨਾਂ ਨੇ ਉਹ ਬੰਦ ਨੇ ਤੇ ਕਾਫੀ ਜਿਹੜੀ ਇਹ ਸਮੱਸਿਆ ਸਾਹਮਣਾ ਕਰਨਾ ਪੈ ਰਿਹਾ ਹੈ। ਸੀਵਰੇਜ ਦੀ ਜਿਹੜੀ ਇਹ ਬਹੁਤ ਵੱਡੀ ਸਮੱਸਿਆ, ਜਿਸ ਨੂੰ ਸਰਕਾਰ ਨੂੰ ਜਲਦ ਤੋਂ ਜਲਦ ਇਹਦਾ ਹੱਲ ਕਰਨਾ ਚਾਹੀਦਾ ਹੈ।
ਤੁਹਾਡੀ ਵੀ ਦੁਕਾਨਦਾਰੀ ਬੰਦ ਹੋਈ ਆ?
ਸਾਰਾ ਹੀ ਇਹਦੇ ਵਿੱਚ ਮਾਰਕੀਟ ਦੇ ਵਿੱਚ ਸਾਰੇ ਹੀ ਦੁਕਾਨਦਾਰਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ।
ਤੁਹਾਨੂੰ ਲੱਗਦਾ ਵੀ ਇਹਦਾ ਹੱਲ ਕਦੋਂ ਹੋ ਸਕਦਾ?
ਇਹਦਾ ਹੱਲ ਤਾਂ ਸਰਕਾਰ ਹੀ ਦੱਸ ਸਕਦੀ ਹੈ ਕਦੋਂ ਹੋ ਸਕਦਾ ਹੈ।
ਇਹ ਤਸਵੀਰਾਂ ਦੱਸਦੀ ਏ ਕਿਸੇ ਦਰਿਆ ਜਾਂ ਤਲਾਬ ਦੀਆਂ ਨਹੀਂ, ਸਗੋਂ ਦੱਸਦੀ ਏ ਸ਼ਹਿਰ ਦੇ ਬੱਸ ਸਟੈਂਡ ਦੇ ਇਲਾਕੇ ਦੀਆਂ ਨੇ, ਅ, ਜੋ ਕਿ ਫਿਲਹਾਲ ਦੇ ਲਈ ਥੋੜੇ ਜਿਹੇ ਮੀਂਹ ਤੋਂ ਬਾਅਦ ਇੱਕ ਤਲਾਬ ਦਾ ਰੂਪ ਧਾਰ ਚੁੱਕਿਆ ਹੈ। ਆਸ-ਪਾਸ ਦੀਆਂ ਦੁਕਾਨਾਂ ਜਿਹੜੀਆਂ ਨੇ, ਉਹਨਾਂ ਦੀ ਦੁਕਾਨਦਾਰੀ ਬੰਦ ਹੋ ਚੁੱਕੀ ਹੈ ਤੇ ਲੋਕਾਂ ਦਾ ਲੰਘਣਾ ਟੱਪਣਾ ਤੱਕ ਬੰਦ ਹੋ ਚੁੱਕਿਆ ਹੈ। ਦੇਖ ਸਕਦੇ ਹੋ, ਬੱਸ ਸਟੈਂਡ ਦੇ ਬਾਹਰ ਮੇਨ ਬਾਜ਼ਾਰ ਵਾਲੀ ਸੜਕ ਤੇ ਲੋਕਾਂ ਦਾ ਅਤੇ ਕਾਰਾਂ ਮੋਟਰਸਾਈਕਲਾਂ ਦਾ ਲੰਘਣਾ ਜਿਹੜਾ ਹੈ ਮੁਸ਼ਕਿਲ ਹੋ ਰਿਹਾ। ਤਿੰਨ ਤੋਂ ਚਾਰ ਫੁੱਟ ਤੱਕ ਦਾ ਪਾਣੀ ਖੜਿਆ ਹੋਇਆ ਹੈ। ਤਸਵੀਰਾਂ ਤੁਸੀਂ ਸੰਗਰੂਰ ਦੇ ਵਿੱਚ ਅ, ਦੀਆਂ ਦੇਖ ਰਹੇ ਹੋ, ਜਿੱਥੇ ਬੱਸ ਸਟੈਂਡ ਦੇ ਬਾਹਰ ਮੇਨ ਬਾਜ਼ਾਰ ਵਾਲੀ ਸੜਕ ਦੇ ਉੱਤੇ ਤਿੰਨ ਤੋਂ ਚਾਰ ਫੁੱਟ ਤੱਕ ਪਾਣੀ ਜਮ੍ਹਾਂ ਹੋ ਚੁੱਕਿਆ ਹੈ। ਮੀਂਹ ਪੈਣ ਦੇ ਕਈ ਘੰਟਿਆਂ ਬਾਅਦ ਵੀ ਨਹੀਂ ਨਿਕਲਿਆ ਹੈ ਤੇ ਬਾਰਿਸ਼ ਦਾ ਪਾਣੀ ਮੁਸ਼ਕਿਲ ਵਿੱਚ ਫਸ ਰਹੇ ਜਿਹੜੇ ਲੋਕ ਨੇ, ਉਹ ਖੱਜਲ ਖੁਆਰ ਹੋ ਰਹੇ ਨੇ ਤੇ ਆਸ-ਪਾਸ ਦੇ ਦੁਕਾਨਦਾਰਾਂ ਦੀ ਦੁਕਾਨਦਾਰੀ ਤੱਕ ਬੰਦ ਹੋ ਚੁੱਕੀ ਹੈ। ਸੰਗਰੂਰ ਦਾ ਬੱਸ ਸਟੈਂਡ ਮੇਨ ਬਾਜ਼ਾਰ ਰੋਡ, ਜਦੋਂ ਵੀ ਥੋੜਾ ਮੀਂਹ ਪੈਂਦਾ ਹੈ ਤਾਂ ਇੱਥੇ ਪਾਣੀ ਦੀ ਬਲੋਕੇਜ ਹੋ ਜਾਂਦੀ ਹੈ, ਜਿਸ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ। ਤੁਸੀਂ ਵੀ ਦੱਸੋ, ਤੁਹਾਡੇ ਸ਼ਹਿਰ ਦੇ ਕਿਸ ਏਰੀਆ ਦੇ ਵਿੱਚ ਅਜਿਹੀ ਮੁਸ਼ਕਿਲ ਆਉਂਦੀ ਹੈ, ਤੁਹਾਨੂੰ ਖੱਜਲ ਖੁਆਰੀ ਹੁੰਦੀ ਹੈ? ਜ਼ਰੂਰ ਕਮੈਂਟ ਕਰਕੇ ਦੱਸੋ ਆਪਣਾ ਪਿੰਡ, ਸ਼ਹਿਰ ਜਾਂ ਇਲਾਕਾ ਜਿੱਥੇ ਤੁਹਾਨੂੰ ਅਜਿਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਅ, ਸਵੇਰ ਦੀ ਇਹ ਬਾਰਿਸ਼ ਹੋਈ ਹੈ ਤੇ ਤਿੰਨ ਚਾਰ ਘੰਟੇ ਨੇ ਜਿਹੜੇ ਬੀਤ ਚੁੱਕੇ ਨੇ, ਪਰ ਫਿਰ ਵੀ ਦੇਖੋ ਤੁਸੀਂ ਜਿਹੜਾ ਪਾਣੀ ਹੈ ਬਹੁਤ ਨਜਾਇਜ਼ ਖੜਿਆ ਹੈ। ਰਾਹਗੀਰਾਂ ਨੂੰ ਲੰਘਣ ਦੀ ਵੀ ਸਮੱਸਿਆ ਆ ਰਹੀ ਹੈ ਤੇ ਜਿਹੜਾ ਬੱਸ ਸਟੈਂਡ ਦੇ ਬਾਹਰ ਹੈ ਨਿਕਲਣਾ ਵੀ ਮੁਸ਼ਕਿਲ ਹੋ ਰਿਹਾ ਹੈ। ਦੁਕਾਨਾਂ ਨੇ ਉਹ ਬੰਦ ਨੇ ਤੇ ਕਾਫੀ ਜਿਹੜੀ ਇਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੀਵਰੇਜ ਦੀ ਜਿਹੜੀ ਇਹ ਬਹੁਤ ਵੱਡੀ ਸਮੱਸਿਆ, ਜਿਸ ਨੂੰ ਸਰਕਾਰ ਨੂੰ ਜਲਦ ਤੋਂ ਜਲਦ ਇਹਦਾ ਹੱਲ ਕਰਨਾ ਚਾਹੀਦਾ ਹੈ।
ਤੁਹਾਡੀ ਵੀ ਦੁਕਾਨਦਾਰੀ ਬੰਦ ਪਈ ਆ ਸਰ?
ਸਾਰਾ ਹੀ ਇਹਦੇ ਵਿੱਚ ਮਾਰਕੀਟ ਦੇ ਵਿੱਚ ਸਾਰੇ ਹੀ ਦੁਕਾਨਦਾਰਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ।
ਤੁਹਾਨੂੰ ਲੱਗਦਾ ਵੀ ਇਹਦਾ ਹੱਲ ਕਦੋਂ ਹੋ ਸਕਦਾ?
ਇਹਦਾ ਹੱਲ ਤਾਂ ਸਰਕਾਰ ਹੀ ਦੱਸ ਸਕਦੀ ਹੈ ਕਦੋਂ ਹੋ ਸਕਦਾ ਹੈ।
ਇਹ ਤਸਵੀਰਾਂ ਦੱਸਦੀ ਹੈ ਕਿਸੇ ਦਰਿਆ ਜਾਂ ਤਲਾਬ ਦੀਆਂ ਨਹੀਂ, ਸਗੋਂ ਦੱਸਦੀ ਹੈ ਸ਼ਹਿਰ ਦੇ ਬੱਸ ਸਟੈਂਡ ਦੇ ਇਲਾਕੇ ਦੀਆਂ ਨੇ, ਅ, ਜੋ ਕਿ ਫਿਲਹਾਲ ਦੇ ਲਈ ਥੋੜੇ ਜਿਹੇ ਮੀਂਹ ਤੋਂ ਬਾਅਦ ਇੱਕ ਤਲਾਬ ਦਾ ਰੂਪ ਧਾਰ ਚੁੱਕਿਆ ਹੈ। ਆਸ-ਪਾਸ ਦੀਆਂ ਦੁਕਾਨਾਂ ਜਿਹੜੀਆਂ ਨੇ, ਉਹਨਾਂ ਦੀ ਦੁਕਾਨਦਾਰੀ ਬੰਦ ਹੋ ਚੁੱਕੀ ਹੈ ਤੇ ਲੋਕਾਂ ਦਾ ਲੰਘਣਾ ਟੱਪਣਾ ਤੱਕ ਬੰਦ ਹੋ ਚੁੱਕਿਆ ਹੈ। ਦੇਖ ਸਕਦੇ ਹੋ, ਬੱਸ ਸਟੈਂਡ ਦੇ ਬਾਹਰ ਮੇਨ ਬਾਜ਼ਾਰ ਵਾਲੀ ਸੜਕ ਤੇ ਲੋਕਾਂ ਦਾ ਤੇ ਕਾਰਾਂ ਮੋਟਰਸਾਈਕਲਾਂ ਦਾ ਲੰਘਣਾ ਜਿਹੜਾ ਹੈ ਮੁਸ਼ਕਿਲ ਹੋ ਰਿਹਾ। ਤਿੰਨ ਤੋਂ ਚਾਰ ਫੁੱਟ ਤੱਕ ਦਾ ਪਾਣੀ ਖੜਿਆ ਹੋਇਆ ਹੈ। ਤਸਵੀਰਾਂ ਤੁਸੀਂ ਸੰਗਰੂਰ ਦੇ ਵਿੱਚ ਅ, ਦੀਆਂ ਦੇਖ ਰਹੇ ਹੋ, ਜਿੱਥੇ ਬੱਸ ਸਟੈਂਡ ਦੇ ਬਾਹਰ ਮੇਨ ਬਾਜ਼ਾਰ ਵਾਲੀ ਸੜਕ ਦੇ ਉੱਤੇ ਤਿੰਨ ਤੋਂ ਚਾਰ ਫੁੱਟ ਤੱਕ ਪਾਣੀ ਜਮ੍ਹਾਂ ਹੋ ਚੁੱਕਿਆ ਹੈ। ਮੀਂਹ ਪੈਣ ਦੇ ਕਈ ਘੰਟਿਆਂ ਬਾਅਦ ਵੀ ਨਹੀਂ ਨਿਕਲਿਆ ਹੈ ਤੇ ਬਾਰਿਸ਼ ਦਾ ਪਾਣੀ ਮੁਸ਼ਕਿਲ ਵਿੱਚ ਫਸ ਰਹੇ ਜਿਹੜੇ ਲੋਕ ਨੇ ਉਹ ਖੱਜਲ ਖੁਆਰ ਹੋ ਰਹੇ ਨੇ ਤੇ ਆਸ-ਪਾਸ ਦੇ ਦੁਕਾਨਦਾਰਾਂ ਦੀ ਦੁਕਾਨਦਾਰੀ ਤੱਕ ਬੰਦ ਹੋ ਚੁੱਕੀ ਹੈ। ਸੰਗਰੂਰ ਦਾ ਬੱਸ ਸਟੈਂਡ, ਮੇਨ ਬਾਜ਼ਾਰ ਰੋਡ, ਜਦੋਂ ਵੀ ਥੋੜਾ ਮੀਂਹ ਪੈਂਦਾ ਹੈ ਤਾਂ ਇੱਥੇ ਪਾਣੀ ਦੀ ਬਲੋਕੇਜ ਹੋ ਜਾਂਦੀ ਹੈ, ਜਿਸ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ। ਤੁਸੀਂ ਵੀ ਦੱਸੋ, ਤੁਹਾਡੇ ਸ਼ਹਿਰ ਦੇ ਕਿਸ ਏਰੀਆ ਦੇ ਵਿੱਚ ਅਜਿਹੀ ਮੁਸ਼ਕਿਲ ਆਉਂਦੀ ਹੈ, ਤੁਹਾਨੂੰ ਖੱਜਲ ਖੁਆਰੀ ਹੁੰਦੀ ਹੈ? ਜ਼ਰੂਰ ਕਮੈਂਟ ਕਰਕੇ ਦੱਸੋ ਆਪਣਾ ਪਿੰਡ, ਸ਼ਹਿਰ ਜਾਂ ਇਲਾਕਾ ਜਿੱਥੇ ਤੁਹਾਨੂੰ ਅਜਿਹੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ।
ਅ, ਸਵੇਰ ਦੀ ਇਹ ਬਾਰਿਸ਼ ਹੋਈ ਹੈ ਤੇ ਤਿੰਨ ਚਾਰ ਘੰਟੇ ਨੇ ਜਿਹੜੇ ਬੀਤ ਚੁੱਕੇ ਨੇ, ਪਰ ਫਿਰ ਵੀ ਦੇਖੋ ਤੁਸੀਂ ਜਿਹੜਾ ਪਾਣੀ ਹੈ ਬਹੁਤ ਨਜਾਇਜ਼ ਖੜਿਆ ਹੈ। ਰਾਹਗੀਰਾਂ ਨੂੰ ਲੰਘਣ ਦੀ ਵੀ ਸਮੱਸਿਆ ਆ ਰਹੀ ਹੈ ਤੇ ਜਿਹੜਾ ਬੱਸ ਸਟੈਂਡ ਦੇ ਬਾਹਰ ਹੈ ਨਿਕਲਣਾ ਵੀ ਮੁਸ਼ਕਿਲ ਹੋ ਰਿਹਾ ਹੈ। ਦੁਕਾਨਾਂ ਨੇ ਉਹ ਬੰਦ ਨੇ ਤੇ ਕਾਫੀ ਜਿਹੜੀ ਇਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੀਵਰੇਜ ਦੀ ਜਿਹੜੀ ਇਹ ਬਹੁਤ ਵੱਡੀ ਸਮੱਸਿਆ, ਜਿਸ ਨੂੰ ਸਰਕਾਰ ਨੂੰ ਜਲਦ ਤੋਂ ਜਲਦ ਇਹਦਾ ਹੱਲ ਕਰਨਾ ਚਾਹੀਦਾ ਹੈ।
ਤੁਹਾਡੀ ਵੀ ਦੁਕਾਨਦਾਰੀ ਬੰਦ ਪਈ ਆ ਸਰ?
ਸਾਰਾ ਹੀ ਇਹਦੇ ਵਿੱਚ ਮਾਰਕੀਟ ਦੇ ਵਿੱਚ ਸਾਰੇ ਹੀ ਦੁਕਾਨਦਾਰਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ।
ਤੁਹਾਨੂੰ ਲੱਗਦਾ ਵੀ ਇਹਦਾ ਹੱਲ ਕਦੋਂ ਹੋ ਸਕਦਾ?
ਇਹਦਾ ਹੱਲ ਤਾਂ ਸਰਕਾਰ ਹੀ ਦੱਸ ਸਕਦੀ ਹੈ ਕਦੋਂ ਹੋ ਸਕਦਾ ਹੈ।